चाहूंगा मैं तुझे सांझ सवेरे, फिर भी कभी अब ना नाम तो तेरे आवाज मैं ना लूं, आवाज मैं ना दूंगा। चाहूंगा मैं तुझे सांझ सवेरे, तुझे की सदा मितवा।
ਜਿਹੜਾ ਰਫੀ ਸਾਹਿਬ ਨੂੰ ਗਾ ਗਿਆ ਨਾ, ਸਮਝ ਲਓ ਪਾਸ। ਇੱਕ ਲਤਾ ਜੀ ਨੂੰ ਔਰ ਰਫੀ ਸਾਹਿਬ ਨੂੰ ਗਾਣਾ ਬੜੀ ਮੁਸ਼ਕਿਲ ਗੱਲ ਹੈ। ਫਿਰ ਵੀ ਮੈਂ ਕਹਿੰਦਾ ਛੋਟੇ ਛੋਟੇ ਬੱਚੇ ਹੈ, ਗਾ ਰਹੇ ਰਫੀ ਸਾਹਿਬ ਨੂੰ ਔਰ ਲਤਾ ਜੀ ਨੂੰ। ਤੇ ਇੱਕ ਹੋਰ ਕਲਾਕਾਰ, ਉਸ ਤੋਂ ਪਹਿਲਾਂ ਮੇਰੇ ਵੀਰ ਆਏ ਨੇ, ਪ੍ਰੈਸ ਰਿਪੋਰਟਰ ਸਾਹਿਬ, ਉਹ ਕਹਿੰਦੇ ਕਿ ਫੋਟੋ ਕਰ ਲਓ ਤੁਸੀਂ ਪਹਿਲਾਂ।
ਔਰ ਪਾਠ ਵੀ ਕਰਾਉਂਦੇ ਆ ਤੇ ਇਹਨਾਂ ਨੇ ਬਹੁਤ ਹੀ ਜ਼ਿਆਦਾ ਕਿਰਪਾ ਹੈ ਪਰਮਾਤਮਾ ਦੀ ਔਰ ਰਫੀ ਸਾਹਿਬ ਨੂੰ ਬਹੁਤ ਪਿਆਰ ਕਰਦੇ ਹਨ।
ਰਫੀ ਅਵਾਰਡ।
ਇਹਨਾਂ ਸ਼ਖਸੀਅਤਾਂ ਕਰਕੇ ਹੀ ਇਹੋ ਜਿਹੇ ਇਹੋ ਜਿਹੇ ਵਧੀਆ ਗਾਇਕਾਂ ਦੇ ਨਾਮ ਹਮੇਸ਼ਾ ਲਈ ਜਿੰਦਾ ਰਹਿੰਦੇ ਹਨ। ਜਦੋਂ ਅਸੀਂ ਇਹਨਾਂ ਦਾ ਆਪਣਾ ਉਪਰਾਲਾ ਕਰਦੇ ਹਾਂ, ਮੈਂ ਬਹੁਤ ਹੀ ਧੰਨਵਾਦੀ।
न था, तुम्हारी खता कुछ सजा हो गई। हमारा इरादा तो कुछ भी न था, तुम्हारी खता कुछ सजा हो गई।
है दुनिया उसी की, ज़माना उसी का, मोहब्बत में जो गया हूँ किसी का सूना सा तराना ढूंढेगा, दिल का सूना सा तराना ढूंढेगा, तेरे गाने का निशाना ढूंढेगा।
मोहम्मद रफ़ी तू बहुत याद आया, मोहम्मद रफ़ी तू बहुत याद आया, बार तुझसा तेरे बार आया, मोहम्मद रफ़ी तू बहुत याद आया।
तेरा मेरा प्यार अमर होता है डर, तेरा मेरा प्यार अमर, फिर क्यों मुझको लगता है डर।
ਮੇਰਾ ਨਾਮ ਪ੍ਰੇਮ ਗਿੱਲ ਹੈ ਔਰ ਮੈਂ ਸੁਸਾਇਟੀ ਦਾ ਪ੍ਰੈਜ਼ੀਡੈਂਟ ਹਾਂ।
ਜਿਹੜਾ ਅੱਜ ਪ੍ਰੋਗਰਾਮ ਕੀਤਾ ਜਾ ਰਿਹਾ, ਉਹਦੇ ਬਾਰੇ ਦੱਸੋ ਜੀ।
ਇਹ ਪ੍ਰੋਗਰਾਮ ਰਫੀ ਸਾਹਿਬ ਦੀ ਅੱਜ ਬਰਸੀ ਹੈ। ਉਹ ਹਰ ਸਾਲ ਅਸੀਂ ਇਹ ਫੰਕਸ਼ਨ ਕਰਦੇ ਹਾਂ। ਮਤਲਬ ਇਹ ਛੋਟਾ ਫੰਕਸ਼ਨ ਹੁੰਦਾ। ਇੱਕ ਸਾਡਾ ਫੰਕਸ਼ਨ ਹੁੰਦਾ ਰਫੀ ਅਵਾਰਡ, ਜੋ ਕਿ ਅਸੀਂ ਪਹਿਲਾਂ ਸ਼ੁਰੂ ਤੋਂ ਗੁਰੂ ਨਾਨਕ ਭਵਨ 'ਚ ਕਰਦੇ ਸੀ, ਹੁਣ ਅੱਜ ਕੱਲ੍ਹ ਆਰਟ ਗੈਲਰੀ 'ਚ ਕਰਦੇ ਹਾਂ।
ਜਿਹੜਾ ਅੱਜ ਪ੍ਰੋਗਰਾਮ ਕੀਤਾ ਜਾ ਰਿਹਾ, ਕਿੰਨਾ ਕੁ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲਿਆ?
ਬਹੁਤ ਉਤਸ਼ਾਹ ਅੱਜ ਰਫੀ ਸਾਹਿਬ ਦਾ ਇਹ ਫੰਕਸ਼ਨ, ਸਾਰੇ ਤਕਰੀਬਨ ਵੇਟ ਕਰਦੇ ਆ। ਇਹ ਪੂਰਾ ਮਹੀਨਾ ਮੈਨੂੰ ਫੋਨ ਆਉਂਦੇ ਆ, ਪ੍ਰੇਮ ਜੀ ਕਦੋਂ ਫੰਕਸ਼ਨ ਹੋ ਰਿਹਾ ਸ਼ਰਧਾਂਜਲੀ ਜਿਹੜਾ ਛੋਟਾ ਫੰਕਸ਼ਨ ਤੁਸੀਂ ਕਰਦੇ ਹੋ, ਕਿਉਂਕਿ ਉਹ ਲੋਕਲ ਕਲਾਕਾਰਾਂ ਨੂੰ ਉਹ 'ਚ ਹੀ ਚਾਂਸ ਦਿੰਦੇ ਆ।
ਲੋਕ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਸੇਜ ਦਿੰਦੇ ਆ ਵੀ ਤੁਸੀਂ ਪੁਰਾਣੇ ਗਾਣੇ ਸੁਣੋ, ਰਫੀ ਸਾਹਿਬ ਨੂੰ ਸੁਣੋ, ਤੁਹਾਨੂੰ ਹੁਣ ਜੇ ਜ਼ਿਆਦਾ ਮਜ਼ਾ ਆਏਗਾ, ਤੁਹਾਨੂੰ ਹੋਰ ਮਿਊਜ਼ਿਕ ਵੀ ਪਤਾ ਲੱਗੇਗਾ ਔਰ ਤੁਹਾਨੂੰ ਗਾਇਕੀ ਵੀ ਆਏਗੀ।
ਪਰ ਦੇਖਣਾ ਚਾਹੇ ਕਾਫੀ ਬੱਚੇ ਵੀ ਅਤੇ ਕਾਫੀ ਯੰਗ ਜਿਹੜੇ ਹੈਗੇ, ਉਹ ਵੀ ਇਸ ਗਾਇਕੀ ਨੂੰ ਬੜਾ ਪਸੰਦ ਕਰਦੇ।
ਬਿਲਕੁਲ, ਇਹ ਕਹਿ ਕੇ ਜਾਵਾਂਗੇ, ਇੱਥੇ ਪੈਂਹਠ ਸਾਲ ਦੇ ਵੀ ਗਾ ਰਹੇ ਨੇ, ਸੱਤਰ ਸਾਲ ਦੇ ਵੀ ਗਾ ਰਹੇ ਨੇ, ਪਚਾਸੀ ਸਾਲ ਦੇ ਵੀ ਗਾ ਰਹੇ ਨੇ ਔਰ ਅੱਠ ਸਾਲ ਦੀ ਕੁੜੀ ਵੀ ਗਾ ਰਹੀ ਹੈ, ਬਾਰਾਂ ਸਾਲ ਦਾ ਵੀ ਗਾ ਰਿਹਾ, ਪੰਦਰਾਂ ਸਾਲ ਦਾ ਵੀ ਗਾ ਰਿਹਾ ਅਤੇ ਪ੍ਰਦੀਪ ਜੀ ਵੀ ਸੱਠ ਸਾਲ ਦੇ ਗਏ ਆ ਅਤੇ ਰਾਹੁਲ ਤਕਰੀਬਨ ਚਾਲੀ ਪਲੱਸ ਕਿ ਪੈਂਤੀ ਪਲੱਸ। ਹਾਂਜੀ, ਇੱਕ ਦੀ ਬੱਚੀ ਜੇ ਹਲੋ।
ਹੁਣ ਇਹ ਕਿੰਨੀ ਦੇਰ ਤੋਂ ਪ੍ਰੋਗਰਾਮ ਚੱਲ ਰਿਹਾ ਜੀ ਤੁਹਾਡਾ?
ਇਹ ਜਿਹੜਾ ਹੁਣ ਜਿਹੜਾ ਇਸ ਟਾਈਮ ਇਹ ਤਕਰੀਬਨ ਚਾਰ ਸਾਢੇ ਚਾਰ ਵਜੇ ਤੋਂ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ, ਅੱਗੋਂ ਵੀ ਇਸ ਤਰ੍ਹਾਂ ਤੁਹਾਡੇ ਵੱਲੋਂ ਪ੍ਰੋਗਰਾਮ ਚੱਲਦੇ ਰਹਿਣਗੇ?
ਵੀ ਹਰ ਸਾਲ ਇਹ ਮੇਲਾ ਲੱਗਾ ਰਹੇਗਾ ਰਫੀ ਸਾਹਿਬ ਦਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਲੋਕਾਂ ਨੂੰ ਮੈਸੇਜ ਦੇਣਾ ਕਿ ਮੈਂ ਤਾਂ ਪਹਿਲਾਂ ਵੀ ਕਹਿ ਚੁੱਕਾ ਕਿ ਰਫੀ ਸਾਹਿਬ ਨੂੰ ਸੁਣੋ, ਰਫੀ ਸਾਹਿਬ ਦੇ ਗਾਣੇ ਗਾਓ, ਕਿਉਂਕਿ ਉਹ 'ਚ ਤੁਹਾਨੂੰ ਕੁਛ ਮਿਲੇਗਾ, ਇਹ ਪੁਰਾਣਾ ਸੰਗੀਤ ਮਿਲੇਗਾ।
ਮੈਂ Sarjit Singh Batala, general secretary, Muhammad Rafi memorial society, Amritsar.
ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ ਜਾ ਰਿਹਾ, ਉਹਦੇ ਬਾਰੇ ਦੱਸੋ।
ਅੱਜ ਦਾ ਪ੍ਰੋਗਰਾਮ ਸਾਡਾ ਪ੍ਰੇਮ ਗਿੱਲ ਜੀ ਤੇ ਚਲਾ ਰਿਹਾ ਜੀ ਆਪਣਾ ਬਹੁਤ ਵਧੀਆ ਪ੍ਰੋਗਰਾਮ, ਅਤੇ ਸਾਰੇ ਹੀ ਹਰ ਸਾਲ ਹੀ ਚਲਾਉਂਦੇ ਆ। ਦੋ ਪ੍ਰੋਗਰਾਮ ਅਸੀਂ ਕਰਦੇ ਹੀ ਕਰਦੇ ਹਾਂ। ਇਹਨੇ ਪ੍ਰਾਰਥਨਾ ਅਕੈਡਮੀ ਆ, ਉੱਥੇ ਬੰਦਿਆਂ ਬੱਚਿਆਂ ਨੂੰ ਟ੍ਰੇਨਡ ਕਰਦੇ ਆ। ਢਾਈ ਸਾਲ ਤੋਂ ਲੈ ਕੇ ਸਾਰੇ ਤੁਸੀਂ ਵੇਖੇ ਬੱਚੇ ਅੱਜ ਸਾਰੇ ਇਹਨਾਂ ਕੋਲ ਸਿੱਖ ਕੇ ਆਉਂਦੇ ਆ ਅਤੇ ਇਹਨਾਂ ਨੂੰ
ਅੱਜ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ ਜੀ?
ਬਹੁਤ ਜ਼ਿਆਦਾ ਉਤਸ਼ਾਹ ਅਤੇ ਇੰਨਾ ਜ਼ਿਆਦਾ ਵੀ ਸਾਡੇ ਕੋਲ ਤਾਂ ਗੁਰੂ ਨਾਨਕ ਭਵਨ ਬੁੱਕ ਕਰ ਲਈਏ ਤਾਂ ਵੀ ਭਰ ਜਾਣਾ ਸੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹੋ ਵੀ ਚੰਗਾ ਗਾਓ ਅਤੇ ਚੰਗਾ ਖਾਓ।
ਪਰ ਕੁਝ ਲੋਕ ਇਹਨਾਂ ਦੀ ਗਾਇਕੀ ਨੂੰ ਭੁੱਲੇ ਜਾਣ, ਤਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਫਿਰ ਉਹ ਭੁੱਲਦੇ ਨਹੀਂ ਗੇ ਕੋਈ, ਹਰ ਇੱਕ ਦੀਆਂ ਮਜਬੂਰੀਆਂ ਹੋ ਜਾਂਦੀਆਂ। ਜਿਹੜੇ ਚੰਗੇ ਕਾ ਚੰਗੇ ਪ ਵੇਖੋ ਪਚਾਸੀ ਸਾਲ ਦੇ ਵੀ ਗਾਉਣ ਆਏ, ਉਹ ਭੁੱਲਣ ਵਾਲੇ ਹੁੰਦੇ ਤਾਂ ਕਿੱਥੋਂ ਭੁੱਲਣਾ ਸੀ।